ਮੈਨੂੰ ਤਾਂ gagan ਤੇ ਤਰਸ ਆਉਂਦਾ ਹੈਗਾ, ਇਹ ਨੌਕਰੀ ਵਾਲੇ ਨਾਲ ਵਿਆਹੀ ਸੀ, ਹੁਣ ਇਹ ਬਾਹਰ ਦਾ ਸਟੈਂਡ ਚੱਲ ਪਿਆ, ਬਾਹਰ ਨੂੰ ਤੁਰ ਪਿਆ ਚੱਕ ਕੇ ਝੋਲਾ।
ਤੂੰ ਭਲਾ gagan ਦੀ ਸਹੇਲੀ ਨਹੀਂ ਹੈਗੀ?
ਹਾਂਜੀ, ਮੈਂ gagan ਦੀ ਸਹੇਲੀ ਹੋਈ ਹੈਗੀ। ਮੈਨੂੰ ਉਹਦਾ ਨੰਬਰ ਹੀ ਦੇ ਦਿਓ, ਮੇਰੇ ਲਵੇ ਉਹਦਾ ਨੰਬਰ ਨਹੀਂ ਹੈਗਾ।
ਅੱਛਾ,
ਮੇਰਾ ਗੱਲ ਕਰਨ ਨੂੰ ਬੜਾ ਜੀ ਕਰਦਾ ਉਹਦੇ ਨਾਲ।
ਪੱਚੀ ਲੱਖ ਪੁੱਤ, ਇੰਨੇ ਪੈਸਿਆਂ ਦਾ ਕੀ ਕਰਨਾ ਉਹਨਾਂ ਨੇ? ਕੀ ਗੱਲ ਹੋ ਗਈ?
ਮੰਮੀ, ਇਹਨਾਂ ਦਾ ਇੱਧਰ ਨੌਕਰੀ ਦਾ ਬਹੁਤ ਟਰਾਈ ਕੀਤਾ, ਇਹਨਾਂ ਦਾ ਕੁਛ ਨਹੀਂ ਬਣਿਆ ਹੈਗਾ। ਹੁਣ ਇਹ ਬਾਹਰੇ ਜਾਣ ਨੂੰ ਕਹਿੰਦੇ ਨੇ ਤੇ ਉਹਦੇ ਲਈ ਮੇਰੀ ਸੱਸ ਕਹਿੰਦੀ ਵੀ ਆਪਦੇ ਪੇਕਿਆਂ ਤੋਂ ਪੈਸੇ ਮੰਗ, ਤਾਂ ਹੀ ਮੈਂ ਤੁਹਾਨੂੰ ਫੋਨ ਕੀਤਾ ਗਾ ਹੁਣ।
ਨਾ ਬਾਹਰ ਜਾਣ ਨੂੰ ਕੀ ਹੈਗਾ, ਇੱਥੇ ਕਿਸੇ ਚੀਜ਼ ਦਾ ਘਾਟਾ ਇਹਨਾਂ ਦੇ?
ਮੰਮੀ, ਮੇਰੀ ਸੱਸ ਕਹਿੰਦੀ ਵੀ ਤੇਰਾ ਇੱਧਰ ਨੌਕਰੀ ਦਾ ਕੁਛ ਨਹੀਂ ਬਣਦਾ ਤਾਂ ਤੂੰ ਬਾਹਰ ਚੱਲ ਜਾ। ਇਹ ਸਾਰਾ ਕੁਝ ਸਾਡੀ ਮੰਮੀ ਹੀ ਕਰਾਈ ਜਾਂਦੀ ਹੈ, ਇਹ ਮਗਰ ਲੱਗ ਕੇ ਕਰੀ ਜਾਂਦੇ ਨੇ।
ਪੁੱਤ ਫਿਰ ਜੇ ਉਹ ਬਾਹਰ ਵਗ ਗਿਆ ਤੇਰਾ ਕੀ ਬਣੂ?
ਮੈਨੂੰ ਕਹਿੰਦੀ ਮੰਮੀ ਥੋੜੇ ਟਾਈਮ ਤੱਕ ਤੈਨੂੰ ਵੀ ਬੁਲਾ ਲੂਗਾ ਬਾਹਰੇ ਉਹਦੇ ਕੋਲ।
ਕੋਈ ਨਾ ਪੁੱਤ, ਅਸੀਂ ਕਰਦੇ ਆਂ ਗੱਲ, ਆਵਾਂਗੇ ਅਸੀਂ।
ਕੀ ਗੱਲ ਹੋ ਗਈ ਅੰਮੀ, ਕਿਹਦਾ ਫੋਨ ਹੈ?
ਇਹ ਤਾਂ gagan ਦਾ ਫੋਨ ਹੈ ਪੁੱਤ। ਚੰਗਾ ਪੁੱਤ, ਤੂੰ ਟੈਨਸ਼ਨ ਨਾ ਲਈ, ਚੰਗਾ, ਅਸੀਂ ਆਵਾਂਗੇ।
ਠੀਕ ਠੀਕ ਹੈ ਮੰਮੀ।
ਕੀ ਕਹਿੰਦੀ ਸੀ gagan?
ਉਹ ਤਾਂ ਐ ਕਹਿੰਦੀ ਸੀ ਪੁੱਤ, ਕਹਿੰਦੀ ਪੱਚੀ ਲੱਖ ਰੁਪਈਆ ਮੰਗਦੇ ਨੇ, ਆਖੇ ਬਾਹਰ ਜਾਣ ਨੂੰ ਕਹਿੰਦਾ ਹੈਗਾ ਇਹ, ਆਖੇ ਉਹਦੀ ਮਾਂ ਭੇਜਦੀ ਹੈ ਬਾਹਰ। ਪੁੱਤ ਉਹਦੇ ਸਹੁਰੇ ਕਹਿੰਦੇ ਨੇਗੇ ਵੀ ਤੂੰ ਪੱਚੀ ਲੱਖ ਰੁਪਈਆ ਨਾ ਆਪਦੇ ਪੇਕਿਆਂ ਤੋਂ ਲਿਆ।
ਪੱਚੀ ਲੱਖ? ਕਿਉਂ ਮੰਮੀ, ਕਾਹਦੇ ਖਾਤਰ ਚਾਹੀਦਾ ਉਹਨਾਂ ਨੂੰ ਪੱਚੀ ਲੱਖ?
ਪੁੱਤ ਉਹਦੀ ਸੱਸ ਕਹਿੰਦੀ ਨਾ, ਕਹਿੰਦੀ Gogi ਨੂੰ ਬਾਹਰ ਭੇਜਦਾ ਨੇ, ਆਖੇ ਇੱਥੇ ਤਾਂ ਨੌਕਰੀ ਨਹੀਂ ਮਿਲਦੀ, ਆਖੇ ਤੂੰ ਆਪਦੇ ਪੇਕਿਆਂ ਤੋਂ ਪੱਚੀ ਲੱਖ ਲਿਆ। ਤੇ ਹੁਣ ਐਂ ਫੋਨ ਆਇਆ ਸੀ ਉਹਦਾ।
ਮੰਮੀ ਮੇਰੀ ਗੱਲ ਸੁਣ, ਮੰਮੀ ਵਿਆਹ ਤੋਂ ਪਹਿਲਾਂ ਤਾਂ ਇਹੋ ਜਿਹੀ ਕੋਈ ਗੱਲ ਹੋਈ ਨਹੀਂ ਸੀਗੀ ਵੀ ਆਪਾਂ Gogi ਨੂੰ ਬਾਹਰੇ ਭੇਜਣਾ ਗਾ। ਨਾਲੇ ਜੇ Gogi ਬਾਹਰੇ ਵਗ ਗਿਆ ਤਾਂ ਭੈਣ ਦੀ ਜ਼ਿੰਦਗੀ ਖਰਾਬ ਹੋ ਜਾਊਗੀ।
ਮੈਂ ਤਾਂ ਆਪ ਪੁੱਤ ਸੋਚੀ ਜਾਂਦੀ ਆ ਵੀ gagan ਦੀ ਜ਼ਿੰਦਗੀ ਖਰਾਬ ਹੋ ਜੂ, ਉਹ ਕੀ ਕਰੂਗੀ ਇੱਥੇ ਇਕੱਲੀ।
ਮੈਂ ਮਾਮੇ ਨਾਲ ਕਰਦਾ ਗੱਲ, ਮਾਮੇ ਨੂੰ ਲਾਉਣਾ ਫੋਨ।
ਹਾਂ ਪੁੱਤ, ਤੂੰ ਆਪਦੇ ਮਾਮੇ ਨੂੰ ਬੁਲਾ ਲੈ ਉਰੇ।
ਹੂੰ, ਮੈਂ ਕਰਦਾ ਹੁਣ। ਹੈਲੋ, ਸਤਿ ਸ਼੍ਰੀ ਅਕਾਲ ਮਾਮਾ।
ਹੈਲੋ। ਸਤਿ ਸ੍ਰੀ ਅਕਾਲ ਗੁਰਪ੍ਰੀਤ, ਸਤਿ ਸ੍ਰੀ ਅਕਾਲ। ਕਿਵੇਂ ਸ਼ੇਰਾ?
ਵਧੀਆ ਜੀ ਵਧੀਆ, ਤੁਸੀਂ ਦੱਸੋ ਮਾਮੀ ਹੋਰ ਠੀਕ ਨੇ ਸਾਰੇ?
ਹਾਂ ਹਾਂ ਵਧੀਆ ਸ਼ੇਰਾ ਵਧੀਆ, ਤੂੰ ਦੇ ਗੱਲ ਆਪਣੀ।
ਮੈਂ ਤਾਂ ਮਾਮਾ ਗੱਲ ਕਰਨੀ ਸੀ ਇੱਕ ਤੇਰੇ ਨਾਲ।
ਹਾਂ ਹਾਂ ਦੱਸ।
ਉਹ ਨਾ ਅੱਜ ਮੰਮੀ ਨੂੰ gagan ਦਾ ਫੋਨ ਆਇਆ ਸੀਗਾ।
ਅੱਛਾ।
ਅਤੇ ਉਹ ਪਹਿਲਾਂ ਤਾਂ ਦੇਖ ਮਾਮਾ ਆਪਣੀ ਗੱਲ ਵੀ ਨਹੀਂ ਹੋਈ ਸੀ ਨਾ ਕੋਈ ਵੀ Gogi ਬਾਹਰੇ ਜਾਊਗਾ ਦੇਖ।
ਅੱਛਾ, ਬਾਹਰ ਜਾਊਗਾ।
ਹਾਂ, ਉਹ ਕਹਿੰਦੇ ਵੀ Gogi ਬਾਹਰ ਜਾਊਗਾ ਵੀ ਅਤੇ ਪੱਚੀ ਲੱਖ ਰੁਪਈਆ ਲੱਗੂਗਾ, ਵੀ ਜਿਹੜਾ ਪੱਚੀ ਲੱਖ ਲੱਗੂਗਾ ਵੀ ਤੂੰ gagan ਨੂੰ ਕਹਿੰਦੇ ਤੂੰ ਆਪਦੇ ਪੇਕਿਆਂ ਤੋਂ ਲੈ ਕੇ ਆ।
ਅੱਛਾ, ਐਂ ਕਹਿੰਦੇ ਨੇ ਹੁਣ।
ਹਾਂ, ਮੈਂ ਤੈਨੂੰ ਤਾਂ ਹੀ ਫੋਨ ਕੀਤਾ ਸੀਗਾ ਵੀ ਕੱਲ੍ਹ ਨੂੰ ਮੈਂ gagan ਨੂੰ ਲੈਣ ਜਾਊਂਗਾ, ਕੱਲ੍ਹ ਨੂੰ ਨਾਲੇ ਮੈਨੂੰ ਛੁੱਟੀ ਹੈਗੀ ਡਿਊਟੀ ਤੋਂ, ਐਤਵਾਰ ਹੈਗਾ।
ਹਾਂ।
ਵੀ ਤੂੰ ਵੀ ਆ ਜੀ, ਆਪਾਂ ਦੋਨੇ ਇਕੱਠੇ ਹੀ ਵਗ ਚੱਲਾਂਗੇ, ਨਾਲੇ ਮੰਮੀ ਵਗ ਚੱਲੂ।
ਹਾਂ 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 ਸ਼ੇਰਾ, ਮੈਂ ਆਜੂ, ਨਾਲੇ ਗੱਲ ਕਰ ਆਵਾਂਗੇ ਆਪਾਂ ਵੀ ਬਾਈ ਪਹਿਲਾਂ ਨਹੀਂ ਗੱਲ ਕਰੀ ਆਪਾਂ ਤਾਂ ਇਹੀ ਤਾਂ ਕੋਈ।
ਹਾਂ ਮਾਮਾ, ਤਾਂ ਹੀ ਮੈਂ ਤੈਨੂੰ ਫੋਨ ਲਾਇਆ ਸੀ ਵੀ ਪੱਚੀ ਲੱਖ ਦੱਸ ਅਸੀਂ ਕਿੱਥੋਂ ਦੇਵਾਂਗੇ, ਸਾਡੇ ਕੋਲ ਤਾਂ ਆਪ ਨਹੀਂ ਹੈਗੇ ਪੈਸੇ।
ਹਾਂ ਹਾਂ, ਉਹ ਤਾਂ ਸ਼ੇਰਾ ਮੈਨੂੰ ਪਤਾ ਹੀ ਹੈ ਹੁਣ।
ਨਾਲੇ ਜੇ Gogi ਬਾਹਰੇ ਵਗ ਗਿਆ ਤਾਂ gagan ਨੂੰ ਸਾਂਭੂ ਕੌਣ, gagan ਦੀ ਜ਼ਿੰਦਗੀ ਰੁਲ ਜੂਗੀ।
ਉਹੀ ਤਾਂ ਗੱਲ ਹੈ, ਨਾਲੇ ਪੱਚੀ ਲੱਖ ਕਿਹੜਾ ਮਾੜੀ ਮੋਟੀ ਰਕਮ ਹੈਗੀ ਹੈ।
ਹਾਂ ਮਾਮਾ, ਕੱਲ੍ਹ ਨੂੰ ਫਿਰ ਛੇਤੀ ਆ ਜੀ ਸਵੇਰੇ।
ਹਾਂ, ਕੱਲ੍ਹ ਨੂੰ ਆਜੂ ਸ਼ੇਰਾ ਮੈਂ, ਕੋਈ ਗੱਲ ਨਹੀਂ।
ਚੱਲ ਠੀਕ ਆ ਮਾਮਾ।
ਠੀਕ ਆ।
ਨਹੀਂ ਕਰਤਾ ਆਪਦੀ ਮਾਂ ਨੂੰ ਫੋਨ?
ਹਾਂਜੀ, ਉਹ ਆਉਂਦੇ ਨੇ।
ਮੈਂ ਪੈਸਿਆਂ ਨੂੰ ਕਿਹਾ ਸੀ, ਉਹਨਾਂ ਨੂੰ ਸੱਦਣ ਨੂੰ ਕਿਹਾ ਸੀ ਵੀ ਉਰੇ ਆ ਜਾਣ।
ਕੋਈ ਨਾ ਮੰਮੀ, ਉਹ ਆਉਂਦੇ ਨੇ, ਜਦੋਂ ਆ ਗਏ ਉਹਨਾਂ ਨਾਲ ਹੀ ਗੱਲ ਕਰ ਲਿਓ।
ਨਾ ਕੀ ਗੱਲ ਕਰਾਂਗੇ ਤੇਰੇ ਪੇਕੇ ਆਇਆਂ ਤੋਂ? ਅਸੀਂ ਤਾਂ ਤੈਨੂੰ ਆਖਿਆ ਸੀ ਵੀ ਪੈਸਿਆਂ ਗੱਲ ਤੂੰ ਕਰ ਲਾ, ਤੈਂ ਇੱਥੇ ਹੀ ਸੱਦ ਲੈ। ਅਸੀਂ ਕਿਹੜਾ ਮੰਗਤੇ ਆਂਗੇ ਵੀ ਉਹਨਾਂ ਤੋਂ ਪੈਸੇ ਮੰਗਾਂਗੇ।
ਕੀ ਹੋ ਗਿਆ ਮੰਮੀ? ਕੀ ਗੱਲ ਆ gagan?
ਕੀ ਗੱਲ ਹੋਣੀ ਸੀ ਪੁੱਤ, ਮੈਂ ਤਾਂ ਇਹਨੂੰ ਐਂ ਆਖਿਆ ਸੀਗਾ ਵੀ ਆਪਦੀ ਮਾਂ ਤੋਂ ਪੈਸੇ ਮੰਗ ਲਾ, ਇਹਨੇ ਤਾਂ ਆਪਦੀ ਮਾਂ ਤੇ ਆਪਦੇ ਭਾਈ ਉਰੀ ਸੱਦ ਲਏ।
ਇਹੀ ਜੀ ਕੀ ਗੱਲ ਕਰਨੀ ਹੈ ਜਿਹੜਾ ਤੂੰ ਇੱਥੇ ਹੀ ਸੱਦ ਲੈ?
ਪਤਾ ਨਹੀਂ, ਮੈਂ ਮੰਮੀ ਨੂੰ ਕਿਹਾ ਸੀ, ਉਹ ਕਹਿੰਦੇ ਅਸੀਂ ਆਉਣੇ ਆ।
ਪੁੱਤ ਮੇਰੀ ਗੱਲ ਸੁਣ, ਮੇਰੇ ਕਮਰੇ 'ਚ ਆ।
ਹਾਂ ਮੰਮੀ।
ਪੁੱਤ ਮੈਂ ਤੈਨੂੰ ਐਂ ਕਹਿੰਦੀ ਸੀਗੀ, ਉਹ ਪਤਾ ਕਾਹਤੋਂ ਆਉਂਦੇ ਨੇ?
ਹਾਂ। ਅੱਛਾ।
ਤੈਨੂੰ ਰੋਕਣ ਖਾਤਰ ਆਉਂਦੇ ਨੇ ਵੀ ਬਾਹਰ ਨਾ ਜਾਈਂ, ਵੀ ਪਿੱਛੋਂ ਸਾਡੀ ਕੁੜੀ ਦਾ ਕੀ ਬਣੂਗਾ।
ਹਾਂ
ਉਹਨਾਂ ਨੂੰ ਐਂ ਕਹੀਂ ਵੀ ਮੈਂ ਛੇਤੀ gagan ਨੂੰ ਬੁਲਾ ਲੂੰਗਾ।
ਹਾਂ,
ਦੇ ਪੈਸਿਆਂ ਬਾਰੇ ਕਹਿਣ ਲੱਗੇ ਵੀ ਭਾਈ ਪੈਸੇ ਤੁਹਾਡੇ ਅਸੀਂ ਵਾਪਸ ਕਰ ਦਾਂਗੇ, ਹੁਣ ਸਾਡਾ ਹੱਥ ਤੰਗ ਹੈਗਾ।
ਠੀਕ ਹੈ। ਹੂੰ। ਜੇ ਮੰਮੀ ਉਹਨਾਂ ਨੇ ਐਂ ਜਵਾਬ ਦਿੱਤਾ ਵੀ ਅਸੀਂ ਇੰਨੇ ਨਹੀਂ ਦੇ ਸਕਦੇ ਫੇਰ?
ਮੇਰੀ ਗੱਲ ਸੁਣ, ਤੂੰ ਜਵਾਬ ਨਾ ਦੇਈਂ, ਕਿੰਨੇ ਕੁ ਦਿੰਦੇ ਹੋਏ ਦੇ ਦੇਣਗੇ, ਉਨੇ ਕੁ ਫੜ ਲਈ।
ਹੂੰ।
ਉਹ ਕਹਿੰਦੇ ਨਹੀਂ ਹੁੰਦੇ ਜਾਂਦੇ ਚੋਰ ਦੀ ਪੱਗੀ ਸਹੀ।
ਚੱਲ ਮੰਮੀ ਠੀਕ ਹੈ ਵੀ ਤੇਰੀ ਗੱਲ, ਜਿੰਨੇ ਦਿੰਦੇ ਹੋਏ ਉਹਨੇ ਲੈ ਲਾਂਗੇ।
ਚੱਲ ਠੀਕ ਆ ਪੁੱਤ, ਮੈਂ ਮਾੜਾ ਜਿਹਾ ਸਮਾਰ ਦਿਆਂ, ਆਉਂਦੇ ਹੀ ਹੋਣਗੇ ਉਹ ਤਾਂ।
ਚੰਗਾ ਮੰਮੀ।
ਹੋਰ ਭੈਣੇ ਘਰੇ ਠੀਕ ਸੀਗਾ?
ਹਾਂ ਭੈਣ, ਠੀਕ ਠਾਕ।
ਚੱਲ ਵਧੀਆ ਹੈਗਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ।
ਲੈ ਮੰਮੀ ਤੂੰ ਪੀ ਲੈ।
ਗੱਲ ਸੁਣੋ ਮਾਸੀ ਜੀ, ਪਹਿਲਾਂ ਸਾਡੀ gagan ਨੂੰ ਨਾ ਬਾਹਰਲੇ ਮੁੰਡਿਆਂ ਦਾ ਰਿਸ਼ਤਾ ਆਉਂਦਾ ਸੀ, ਅਸੀਂ ਉਹਨੂੰ ਨਾ ਕਰਤੀ ਕਿਉਂਕਿ ਅਸੀਂ gagan ਨੂੰ ਪਰਦੇਸ ਨਹੀਂ ਭੇਜਣਾ। ਪਰ ਮਾਸੀ ਜੀ, ਅਸੀਂ ਆ ਕੀ ਸੁਣ ਰਹੇ ਹਾਂ ਵੀ Gogi ਨੂੰ ਤੁਸੀਂ ਬਾਹਰ ਭੇਜ ਰਹੇ ਹੋ। ਵਿਆਹ ਤੋਂ ਪਹਿਲਾਂ ਤਾਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋਈ ਸੀ। ਜੇ ਸਾਨੂੰ ਪਹਿਲਾਂ ਦੱਸਦੇ, ਅਸੀਂ ਨਾ ਰਿਸ਼ਤਾ ਕਰਦੇ।
ਦੇਖ ਭੈਣ ਜੀ ਕਵੇਂ ਬੋਲਦਾਗਾ, ਅਸੀਂ ਕਿਹੜਾ ਰਿਸ਼ਤਾ ਘਰੇ ਮੰਗਣ ਗਏ ਸੀਗੇ?
ਉਹ ਮੁੰਡਿਆ ਤੂੰ ਚੁੱਪ ਕਰ, ਮੈਂ ਗੱਲ ਕਰਦਾ। ਭਾਈ ਵਿਆਹ ਤੋਂ ਪਹਿਲਾਂ ਤਾਂ ਤੁਸੀਂ ਕਹਿੰਦੇ ਸੀ ਵੀ ਮੁੰਡਾ ਪੜ੍ਹਦਾ ਹੈ, ਨੌਕਰੀ ਲਊਗਾ, ਵੀ ਹਨਾ ਇੱਥੇ ਹੀ ਨੌਕਰੀ ਕਰੂਗਾ। ਹੁਣ ਤੁਸੀਂ ਬਾਹਰ ਦਾ ਸਟੈਂਡ ਚੱਕ ਲਿਆ।
ਮੇਰੀ ਗੱਲ ਸੁਣ ਵੀਰ ਜੀ, ਬਥੇਰੀ ਇਹਨੇ ਪੜ੍ਹਾਈ ਕੀਤੀ, ਬਥੇਰੇ ਪੇਪਰ ਦਿੱਤੇ, ਕਦੋਂ ਇੱਥੇ ਕੋਈ ਨੌਕਰੀ ਨਹੀਂ ਮਿਲੀ, ਹੁਣ ਫਿਰ ਬਾਹਰ ਹੀ ਜਾਊਗਾ, ਹੋਰ ਕੀ ਕਰੂਗਾ?
ਜੇ ਨਹੀਂ ਸਰਕਾਰੀ ਮਿਲਦੀ, ਪ੍ਰਾਈਵੇਟ ਕਰ ਲੇ। ਹੋਰ ਸਾਰੀ ਦੁਨੀਆ ਕਿਹੜਾ ਸਰਕਾਰੀ ਉਤਰੀ ਫਿਰਦੀ ਹੈਗੀ।
ਮੈਨੂੰ ਐਂ ਦੱਸੋ, ਆਹ ਗੋਲ ਗੋਲ ਜੀਆਂ ਗੱਲਾਂ ਕਰੀ ਜਾਂਦੇ ਹੋਗੇ, ਮੇਰਾ ਮੁੰਡਾ ਬਾਹਰ ਜਾਂਦਾ, ਤੁਸੀਂ ਰੋਕਣਾ ਆਏ ਹੋਗੇ?
ਹਾਂਜੀ, ਰੋਕਣ ਨਹੀਂ, ਰੋਕਾਂਗੇ। ਜੇ gagan ਨੂੰ ਅਸੀਂ ਨੇ ਬਾਹਰੇ ਤੋਰਨਾ ਹੁੰਦਾ ਤਾਂ ਅਸੀਂ ਪੀਆਰ ਮੁੰਡੇ ਨਾਲ ਵਿਆਹ ਕਰਾਉਂਦੇ ਉਹਦਾ। ਨਾਲੇ ਇਹ ਮੇਰੀ ਭੈਣ ਦੀ ਜ਼ਿੰਦਗੀ ਦਾ ਸਵਾਲ ਹੈ।
ਤੂੰ ਚੁੱਪ ਕਰ ਪੁੱਤ, ਤੁਸੀਂ ਸੁਣੋ ਭੈਣ ਜੀ, ਨਾਲੇ Gogi ਪੁੱਤ ਤੂੰ ਸੁਣ। ਹੈ ਤੁਹਾਡੇ ਘਰੇ ਕਿਹੜਾ ਕਿਸੇ ਚੀਜ਼ ਦਾ ਘਾਟ ਹੈਗਾ? ਤੂੰ ਬਾਹਰ ਨਾ ਜਾ ਮੇਰਾ ਪੁੱਤ ਬਣ ਕੇ, ਤੂੰ ਪ੍ਰਾਈਵੇਟ ਨੌਕਰੀ ਕਰ ਲੈ, ਨਾਲ ਤੂੰ ਸਰਕਾਰੀ ਨੌਕਰੀ ਦਾ ਟੈਸਟ ਦੇਈ ਜਾ, ਖਬਰ ਹੈ ਤੈਨੂੰ ਸਰਕਾਰੀ ਨੌਕਰੀ ਮਿਲੀ ਜਾਵੇ।
ਮੰਮੀ, ਗੁਰੀ, ਮੈਂ ਤੁਹਾਡੇ ਨਾਲ ਨਾ ਵਾਅਦਾ ਕਰਦਾ, ਜਦੋਂ ਵੀ ਮੈਂ ਬਾਹਰ ਵਗ ਗਿਆ, ਮੈਂ ਥੋੜੇ ਚਿਰ ਬਾਅਦ ਹੀ gagan ਨੂੰ ਬੁਲਾ ਲੂੰਗਾ।
ਤੇ ਹੁਣ ਤੁਹਾਨੂੰ ਪਤਾ ਹੀ ਹੈ, ਨਾ ਤਾਂ ਮੈਥੋਂ ਪ੍ਰਾਈਵੇਟ ਨੌਕਰੀ ਹੋਣੀ ਹੈ, ਨਾ ਹੀ ਮੈਥੋਂ ਖੇਤੀ ਹੁੰਦੀ ਹੈ।
ਖੇਤੀ ਕਿਉਂ ਨਹੀਂ ਹੁੰਦੀ Gogi? ਕਿ ਕਰਦਾ ਨਹੀਂ? ਜਾਣ ਬੁੱਝ ਕੇ ਨਹੀਂ ਕਰਦਾ ਬਾਈ ਤੂੰ ਖੇਤੀ। ਖੇਤੀ ਤਾਂ ਹੋ ਜਾਂਦੀ ਹੈ, ਉੱਥੇ ਜਾ ਕੇ ਵੀ ਦਿਹਾੜੀਆਂ ਕਰੇਗਾ, ਕਿਸੇ ਦਾ ਨੌਕਰ ਲੱਗੇਗਾ। ਇੱਥੇ ਆਪਦੇ ਖੇਤਾਂ 'ਚ ਕੰਮ ਕਰ ਮਾਲਕ ਬਣ ਕੇ, ਉੱਥੇ ਨੌਕਰ ਲੱਗੇਗਾ ਜਾ ਕੇ ਕਿਸੇ ਦਾ।
ਬਾਈ ਯਾਰ, ਤੂੰ ਐਵੇਂ ਬੋਲੀ ਜਾਂਦਾ, ਤੂੰ ਚੁੱਪ ਕਰ ਯਾਰ।
ਮੈਂ ਤਾਂ ਚੁੱਪੀ ਆ ਬਾਈ, ਮੈਂ ਕੀ ਲੈਣਾ ਬੋਲ ਕੇ। ਆ ਜਿਹੜੇ ਤੂੰ ਲੱਸਣ ਫੜਿਆ ਨਾ, ਆਪੇ ਭੁਗਤੇਗਾ ਉੱਥੇ ਜਾ ਕੇ।
ਚੁੱਪ ਕਰ ਵੇ, ਇਹ ਕੀ ਕੱਲਾ ਜਾਂਦਾਗਾ ਬਾਹਰ, ਕਮੇ ਸਾਰਾ ਟੱਬਰ ਮੰਗਰ ਪਿਆਗਾ।
ਤੁਸੀਂ ਚੁੱਪ ਕਰੋ ਜੀ, ਤੁਸੀਂ ਕਿਉਂ ਬੋਲੀ ਜਾਂਦੇ ਹੋ? ਕੋਈ ਕਿਤੇ ਜਾਵੇ, ਤੁਸੀਂ ਕੀ ਲੈਣਾ ਹੈਗਾ?
ਉਹ ਮੈਂ ਲੈਣਾ ਤਾਂ ਕੁਛ ਨਹੀਂ, ਮੈਨੂੰ ਤਾਂ gagan ਤੇ ਤਰਸ ਆਉਂਦਾ ਹੈਗਾ। ਇਹ ਨੌਕਰੀ ਵਾਲੇ ਨਾਲ ਵਿਆਹੀ ਸੀ, ਹੁਣ ਇਹ ਬਾਹਰ ਦਾ ਸਟੈਂਡ ਚੱਲ ਪਿਆ, ਬਾਹਰ ਨੂੰ ਤੁਰ ਪਿਆ ਚੱਕ ਕੇ ਝੋਲਾ।
ਨਾ ਮੇਰੀ ਗੱਲ ਸੁਣੋ, ਮੈਨੂੰ ਲੱਗਦਾ ਤੁਹਾਨੂੰ gagan ਦਾ ਬਾਹਲੀ ਫਿਕਰ ਲੱਗਿਆ ਪਿਆ ਹੈਗਾ।
ਫਿਕਰ ਕਿਉਂ ਨਾ ਹੋਵੇ, ਮੇਰੇ ਭੈਣਾਂ ਵਰਗੀ ਹੈਗੀ। ਸਾਰੇ ਤੁਸੀਂ ਇਹਨੂੰ ਕੁਛ ਨਾ ਕੁਛ ਬੋਲੀ ਜਾਂਦੇ ਹੋ, ਚੁੱਪ ਕਰਕੇ ਸਾਰਿਆਂ ਦੀਆਂ ਸੁਣਦੀ ਹੈ, ਬੋਲਦੀ ਹੈ ਵਿਚਾਰੀ ਕੁਛ।
ਮੇਰੇ ਨਾਲ ਗੱਲ ਸੁਣ ਲਓ ਕੰਨ ਖੋਲ ਕੇ, ਮੇਰੇ ਮੁੰਡੇ ਨੇ ਬਾਹਰ ਜਾਣਾ, ਇਹ ਤਾਂ ਜਾਊਗਾ।
ਠੀਕ ਹੈ ਭਾਈ, ਤੁਸੀਂ ਤੋਰ ਦਿਓ ਇਹਨੂੰ ਬਾਹਰ, ਪਰ ਫਿਰ ਪੈਸੇ ਸਾਥੋਂ ਕਾਹਤੋਂ ਮੰਗਦੇ ਹੋਗੇ? ਆਪਦੇ ਦਮ ਤੇ ਤੋਰ ਦਿਓ ਇਹਨੂੰ।
ਉਹ ਤਾਂ ਮਾਮਾ ਜੀ ਐਤਕੀ ਸਾਡਾ ਨਾ ਹੱਥ ਤੰਗ ਸੀ ਥੋੜਾ ਜਿਹਾ, ਮੈਂ ਹੌਲੀ ਹੌਲੀ ਕਰਕੇ ਤੁਹਾਡੇ ਸਾਰੇ ਮੋੜ ਦੂੰਗਾ।
Gogi, ਪੈਸੇ ਦੀ ਗੱਲ ਨਹੀਂ ਹੈਗੀ, ਪੈਸੇ ਮੈਨੂੰ ਮੇਰੀ ਭੈਣ ਨਾਲੋਂ ਚੰਗੇ ਨਹੀਂ ਹੈਗੇ, ਪਰ ਮੈਂ ਤੁਹਾਨੂੰ ਫੇਰ ਕਹਿਣਾ ਵੀ ਤੁਸੀਂ ਬਾਹਰੇ ਨਾ ਜਾਓ, ਕੁਝ ਨਹੀਂ ਹੈਗਾ ਉੱਥੇ, ਤੁਹਾਡਾ ਸਾਰਾ ਪਰਿਵਾਰ ਇੱਥੇ ਆ।
ਗੁਰੀ, ਤੂੰ ਇੰਨੀ ਟੈਨਸ਼ਨ ਨਾ ਲੈ, ਮੈਂ ਤੈਨੂੰ ਪਹਿਲਾਂ ਵੀ ਕਹਿ ਕੇ ਹਟਿਆ ਵੀ ਮੈਂ gagan ਨੂੰ ਨਾ ਜਾਣ ਸਾਰ ਹੀ ਬੁਲਾ ਲੂੰਗਾ।
ਚੱਲ ਕੋਈ ਨਾ ਪੁੱਤ, ਜੇ ਇਹ ਕਹਿੰਦਾ ਹੈਗਾ ਪੁੱਤ, ਜੇ ਤੂੰ gagan ਨੂੰ ਲੈ ਜਾਏਗਾ ਤਾਂ ਅਸੀਂ ਦੋ ਚਾਰ ਦਿਨਾਂ 'ਚ ਪੈਸੇ ਭੇਜ ਦਾਂਗੇ। ਦੇਖੀ ਪੁੱਤ, ਮੇਰੀ ਧੀ ਨਾ ਰੋਲਦੀ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਆ, ਮੈਂ ਬਾਹਲੀ ਲਾਡਾਂ ਨਾਲ ਪਾਲੀ ਐ ਇਹ, ਮੈਥੋਂ ਇਹ ਰੁਲਦੀ ਚੱਲੀ ਨਹੀਂ ਜਾਣੀ।
ਨਹੀਂ ਨਹੀਂ ਮੰਮੀ, ਮੈਂ ਇਹਨੂੰ ਜਲਦੀ ਬੁਲਾ ਲੂੰਗਾ।
ਮੈਂ ਤਾਂ ਭਾਈ ਬਹੁਤ ਮਾਣ ਨਾਲ ਨਾ ਆਪਦੀ ਭਾਣਜੀ ਦਾ ਰਿਸ਼ਤਾ ਕਰਾਇਆ ਸੀਗਾ, ਪਰ ਕੀ ਪਤਾ ਸੀ ਵੀ ਤੁਸੀਂ ਐਂ ਕਰੋਗੇ। ਚੱਲ ਸ਼ੇਰਾ ਚੱਲੀਏ, ਚੱਲ ਭੈਣੇ ਚਲੋ।
Gagan, ਤੂੰ ਟੈਨਸ਼ਨ ਨਾ ਲਈ, ਜਦੋਂ ਤੇਰਾ ਦਿਲ ਕਰੂਗਾ ਨਾ ਮੈਨੂੰ ਫੋਨ ਕਰਦੀ, ਮੈਂ ਆ ਕੇ ਲੈ ਜਾਊਂਗਾ। ਨਾਲੇ ਤੂੰ ਇਹ ਨਾ ਸਮਝੀਏ ਤੂੰ ਵਿਆਹੀ ਗਈ ਵੀ ਤੇਰਾ ਘਰ ਇਹੀ ਆ, ਉਹ ਵੀ ਤੇਰਾ ਘਰ ਹੈਗਾਗਾ। ਚਲੋ ਮੰਮੀ ਚੱਲੀਏ।
ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
Gagan, ਮੈਂ ਨਾ ਸ਼ਹਿਰ ਜਾਣਾ ਤੇ ਗੁਰੀ ਉੱਥੇ ਆਊਗਾ ਤੇ ਮੈਂ ਸਿੱਧੇ ਪੈਸੇ ਫੜ ਕੇ ਗੁਰੀ ਤੋਂ ਏਜੰਟ ਨੂੰ ਦੇਊਂਗਾ।
ਹਾਂਜੀ। ਠੀਕ ਹੈ।
ਠੀਕ ਹੈ, ਚਲ ਮੈਂ ਜਾਣਾ ਫਿਰ।
ਨੀ ਤੂੰ ਕੱਲ ਦੀ ਐਂ ਬੈਠੀ ਹੈਗੀ ਕਵੇਂ ਕੋਈ ਮਰ ਗਿਆ ਹੋਵੇ, ਕੱਪੜਿਆਂ ਦਾ ਢੇਰ ਲੱਗਿਆ ਪਿਆਗਾ, ਖੜੀ ਹੋ ਕੇ ਕੱਪੜੇ ਧੋ ਲਾ, ਐ ਬੈਠੇ ਤੋਂ ਨੀ ਸਰਦਾਗਾ।
Mummy, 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 mummy,
ਵੇ ਕਿਵੇਂ ਭੱਜਿਆ ਹੁੰਨਾਗਾ, ਕਿਵੇਂ ਦਮੋ ਦਮੀ ਹੋਇਆਗਾ?
ਮੇਰਾ ਨਾ ਵੀਜ਼ਾ ਆ ਗਿਆ।
ਕਿਉਂ ਭਾਂਡੇ ਭੰਨੀ ਜਾਂਦੀ ਆ? ਤੇਰਾ ਧਿਆਨ ਕਿੱਥੇ ਹੈਗਾ? ਕਦੋਂ ਦੀ ਆਈ ਹੈ ਪੁੱਤ ਟਿਕਟ?
ਮੰਮੀ, ਪਰਸੋਂ ਦਾ ਹੈ। gagan, ਹੁਣ ਸਾਰੀ ਤਿਆਰੀ ਤੂੰ ਕਰਨੀ ਹੈ ਮੇਰੀ, ਤੇ ਨਾਲੇ ਦੇਖ ਲੈ ਵੀ ਲਿਆਉਣ ਵਾਲਾ ਕੀ ਹੈ।
ਹਾਂਜੀ, ਕਰ ਦਿੰਦੀ ਹਾਂ।
ਇਹ ਕਿਹੜੇ ਕਰੂਗੀ ਮੰਮੀ ਕੱਪੜੇ ਪੈਕ? ਇਹ ਤਾਂ ਪਹਿਲੀ ਭਾਂਡੇ ਹੱਥਾਂ 'ਚੋਂ ਸੁੱਟੀ ਜਾਂਦੇ ਨੇਗੇ।
ਮੰਮੀ, ਹਲੇ ਹੀ ਮੈਂ ਤੁਹਾਨੂੰ ਕਹਿਣਾ, ਇਹਨੂੰ ਰੋਕ ਲੈ, ਹੁਣ ਵੀ ਹਲੇ ਟਾਈਮ ਹੈਗਾ। ਇਹ ਕਿਹੜਾ ਉੱਥੇ ਜਾ ਕੇ ਕੰਮ ਕਰੂਗਾ? ਉਰੇ ਤਾਂ ਇਹ ਪਾਣੀ ਦਾ ਗਲਾਸ ਨਹੀਂ ਚੱਕਦਾ, ਇਹ ਤਾਂ ਪੈਸੇ ਖਰਾਬ ਕਰਕੇ ਹੀ ਮੁੜੂਗਾ।
ਪੁੱਤ ਚੁੱਪ ਕਰ, ਕਿਉਂ ਨੰਨਾ ਪਾਇਆਗਾ ਵਿੱਚ?
ਅਸੀਂ ਕੀ ਲੈਣਾ ਮੰਮੀ ਨੰਨਾ ਪਾ ਕੇ, ਜੋ ਕਰਨਾ ਕਰੀ ਜਾਓ।
ਵੀਰਪਾਲ, ਜਾ ਚਾਹ ਬਣਾ ਕੇ ਲਿਆ।
ਮੰਮੀ, ਅੰਦਰ gagan ਫਿਰਦੀ ਹੈਗੀ, ਉਹਨੂੰ ਕਹਿ ਦੇਣੀ, ਉਹ ਬਣਾ ਲੂਗੀ ਚਾਹ।
ਤੂੰ ਬਣਾ ਲੈਣਾ ਚਾਹ, ਉਹ ਦੋ ਮਿੰਟ ਤਾਂ ਆਰਾਮ ਕਰਨ ਗਈ ਆ, ਉਹਨੂੰ ਆਰਾਮ ਕਰ ਲੈਣ ਦੇ। ਸਾਰਾ ਦਿਨ ਉਹਦੇ ਮੋਢਿਆਂ ਤੇ ਚੜੀ ਰਹਿੰਦੇ ਹੋਗੇ, ਆਪ ਵੀ ਕਰ ਲਿਆ ਕਰੋ ਕੁਛ।
ਹੈਲੋ, ਸਤਿ ਸ਼੍ਰੀ ਅਕਾਲ ਵੀਰੇ।
ਹੈਲੋ, ਸਤਿ ਸ਼੍ਰੀ ਅਕਾਲ ਭੈਣੇ, ਹੋਰ ਠੀਕ ਆ?
ਹਾਂ ਠੀਕ ਹੈ, ਮੈਂ ਤਾਂ ਐਂ ਕਹਿੰਦੀ ਸੀ, ਇਹਨਾਂ ਦਾ ਵੀਜ਼ਾ ਆ ਗਿਆ ਸੀਗਾ।
ਅੱਛਾ ਅੱਛਾ ਭੈਣੇ, ਵੀਜ਼ਾ ਆ ਗਿਆ?
ਹਾਂ।
ਚਲੋ ਵਧਾਈਆਂ ਤੁਹਾਨੂੰ।
ਠੀਕ ਹੈ ਵੀਰੇ, ਅਤੇ ਇਹਨਾਂ ਨੇ ਜਾਣਾ ਹੋਊਗਾ ਦੋ ਤਿੰਨ ਦਿਨਾਂ ਤੱਕ।
ਹਾਂ ਭੈਣੇ, ਫਿਰ ਅਸੀਂ ਆ ਜਾਂਗੇ, ਜੇ ਜਾਣਾ ਹੋਊਗਾ ਅਸੀਂ ਆ ਜਾਂਗੇ।
ਹਾਂ, ਮੈਂ ਫੋਨ ਕਰੂੰਗੀ ਤੁਹਾਨੂੰ।
ਹਾਂ ਹਾਂ ਭੈਣੇ, ਉਦੋਂ ਫੋਨ ਕਰ ਦਿਓ ਜਦੋਂ ਜਾਣਾ ਗਾ।
ਠੀਕ ਹੈ, ਹੋਰ ਮੰਮੀ ਠੀਕ ਹੈ?
ਹਾਂ ਹਾਂ ਮੰਮੀ ਠੀਕ ਆ, ਤੁਸੀਂ ਇੱਥੇ ਠੀਕ ਹੋ?
ਹਾਂ ਠੀਕ ਹੈ ਵੀਰੇ। ਚਲੋ
ਚਲ ਠੀਕ ਹੈ ਭੈਣੇ, ਮੈਂ ਵੀ ਕੰਮ ਜਿਹਾ ਕਰੀ ਜਾਂਦਾ ਸੀਗਾ।
ਠੀਕ।
ਠੀਕ।
ਚੰਗਾ ਮੰਮੀ।
ਠੀਕ ਹੈ ਪੁੱਤ, ਬੈਗ ਬੂਗ ਧਰ ਲੈ।
ਹਾਂ, ਬੈਗ ਧਰ ਤੇ ਧਰ।
ਹਾਂ, ਬੈਗ ਸਾਰੇ ਧਰਤੇ ਮੈਂ ਗੱਡੀ 'ਚ ਬਈ, ਆਹੀ ਰਹਿੰਦੇ।
ਚੱਲ ਚੰਗਾ ਫਿਰ, ਠੀਕ ਆ।
ਚੰਗਾ ਹੋਊਗੀ।
ਟਾਈਮ ਸਿਰ ਪੁੱਤ ਖਾਂਦਾ ਰਹੀਂ।
ਚੰਗਾ ਚੰਗਾ ਬੇ,
ਚੰਗਾ ਟਾਈਮ ਜੇ ਨਾਲ ਆਪਦੀ ਸਿਹਤ ਸੇ ਖਿਆਲ।
ਚੰਗਾ gagan, ਤੂੰ ਟੈਨਸ਼ਨ ਨਾ ਲਈ, ਮੈਂ ਤੈਨੂੰ ਜਲਦੀ ਸੱਦ ਲੂੰਗਾ, ਠੀਕ ਹੈ?
ਆ ਜਾ ਮੇਰੇ ਕੋਲ, ਆ ਜਾ, ਰੋ ਨਾ। ਉਹ ਤਾਂ ਕਿੱਥੇ ਬਣੂ ਕਮਾਇਆ, ਆ ਚਾਰ ਮਹੀਨੇ ਮੈਂ ਇੱਥੇ ਆ ਜੂ। ਹੁਣ ਤਾਂ ਪੈਸੇ ਪੱਟਣੇ ਤੇ ਪੱਟ ਤੇ, ਬਸ ਰੋ ਨਾ ਮੇਰੀ ਧੀ, ਬਸ ਬਸ ਮੇਰੇ ਸ਼ੇਰ, ਰੋਂਦੇ ਨਹੀਂ ਹੁੰਦੇ, ਕੋਈ ਨਹੀਂ, ਆ ਚਾਰ ਮਹੀਨਿਆਂ ਨੂੰ ਆ ਜੂ।
ਕਿਉਂ ਕੁੜੇ ਇੰਨਾ ਮਨ ਹੌਲਾ ਕੀਤਾਗਾ? ਕਿਉਂ ਰੋਈ ਜਾਂਦੀ ਆ? ਉਹਨੂੰ ਪਹੁੰਚ ਤਾਂ ਜਾਣ ਦੇ। ਭਾਂਡਿਆਂ ਨਾਲ ਛਿੰਕ ਭਰਿਆ ਪਿਆਗਾ, ਖੜੀ ਹੋ ਕੇ ਭਾਂਡੇ ਮਾਂਜ ਲਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ।
ਆ ਜਾਓ ਅੰਦਰ ਆ ਜਾਓ। ਆ ਜਾਓ ਮੰਮੀ।
ਹੋਰ ਪੁੱਤ ਠੀਕ ਠਾਕ?
ਹਾਂ ਮੰਮੀ ਠੀਕ ਆ। ਹੋਰ ਵੀਰਾ ਠੀਕ ਸੀਗਾ?
ਹਾਂ ਵਧੀਆ ਠੀਕ ਸੀ। Gogi ਦਾ ਫੋਨ ਫੋਨ ਆਇਆ ਸੀਗਾ?
ਹਾਂ, ਆਉਂਦਾ ਹੁੰਦਾ ਮੰਮੀ।
ਅੱਛਾ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਹੋ ਠੀਕ ਠਾਕ ਹੋ?
ਹਾਂ ਵਧੀਆ ਠੀਕ ਠਾਕ।
ਕਿਵੇਂ ਆਉਣਾ ਹੋ ਗਿਆ, ਦੱਸਿਆ ਹੀ ਨਹੀਂਗਾ ਤੁਸੀਂ।
ਮੈਂ ਤਾਂ ਭੈਣ ਜੀ gagan ਨੂੰ ਲੈਣ ਆਈ ਆ ਚਾਰ ਦਿਨ, ਮੈਂ ਕਿਹਾ ਇਹਦਾ ਮਨ ਜਾ ਹੋਰ ਹੋ ਜਾਊਗਾ, ਤੇ ਫਿਰ ਵੀ ਹੁਣ ਟੈਨਸ਼ਨ ਜੀ ਚ ਹੈਗੀ।
ਨਾ ਭੈਣ ਜੀ, ਇਹਦੇ ਬਿਨਾਂ ਤਾਂ ਬਿੰਦ ਨਹੀਂ ਸਰਦਾ ਮੈਨੂੰ। ਵੀਰਪਾਲ ਦਾ ਤੁਹਾਨੂੰ ਪਤੀ ਆ, ਉਹ ਤਾਂ ਬਿਮਾਰ ਰਹਿੰਦੀ ਆ, ਹੁਣ ਤਾਂ ਕੰਮ ਕਰਨਾ ਨਹੀਂਗਾ। ਕਦੋਂ ਤੁਹਾਡਾ ਦਿਲ ਕਰਦਾਗਾ ਇਹਨੂੰ ਆ ਕੇ ਮਿਲ ਜਿਆ ਕਰੋ।
ਜਿੱਦਾਂ ਦੀ ਭੈਣ ਜੀ ਵਿਆਹ ਹੋਇਆਗਾ, ਇਹ ਤਾਂ ਸਾਡੇ ਕੋਲੇ ਰਹੀ ਹੋਈ ਨਹੀਂ ਹੈਗੀ। ਹੁਣ ਮੇਰੇ ਮਨ 'ਚ ਵੀ ਐਂ ਤੀ ਵੀ ਚੱਲ ਚਾਰ ਦਿਨ ਸਾਡੇ ਕੋਲੇ ਲਾ ਆਊਗੀ।
ਕੰਮ ਦਾ ਔਖਾ ਭੈਣ ਜੀ, ਨਹੀਂ ਤਾਂ ਚਾਰ ਦਿਨ ਲਾਏ ਆਉਂਦੀ।
ਚਲੋ ਮੰਮੀ ਐ ਕਰੋ, ਤੁਸੀਂ ਬੈਠੋ ਗੱਲਾਂ ਕਰੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਬਣਾ ਲਿਆ ਪੁੱਤ। ਹੋਰ ਭੈਣ ਜੀ, ਗੁਰੀ ਜਮਾ ਠੀਕ ਸੀ?
ਹਾਂ ਹੁਣ ਤਾਂ ਠੀਕ ਹੈ ਭੈਣ ਜੀ, ਵਧੀਆ।
ਲੈ gagan, ਆ ਗਲਾਸ ਨਾ ਉੱਥੇ ਵਿਹੜੇ 'ਚ ਰੁਲਦੇ ਫਿਰਦੇ ਸੀਗੇ, ਚੱਕ ਕੇ ਨਾ ਲਿਆਂਦੇ ਤਾਂ ਇਹ ਮਾਂਜਣ ਵਾਲੇ ਨੇ, ਇਹ ਵੀ ਮਾਂਜਦੇ ਤੇ ਨਾ ਇਹਨਾਂ ਬਾਕੀ ਕੰਮ ਬਥੇਰੇ ਪਏ ਨੇ ਕਰਨ ਵਾਲੇ, ਫਿਰ ਉਹ ਕਰਨੇ ਹੋਣਗੇ। ਇੱਥੇ ਹੀ ਨਾ ਇਕੱਲੇ ਹੱਥ ਜੇ ਹਰਿਆਈ ਚੱਲ। ਨਾ ਹੋਰ ਤਾਂ ਸਾਰਿਆਂ ਦੇ ਕੱਪੜੇ ਚੱਕ ਲਈ, ਸਾਰਿਆਂ ਦੇ ਬਾਥਰੂਮ ਚੋਂ ਇਕੱਠੇ ਕਰ ਲਏ, ਠੀਕ ਹੈ। ਆ ਤੇਰੇ ਬਾਈ ਦੇ ਕੱਪੜੇ ਤੈਨੂੰ ਦਿਸੇ ਨਹੀਂਗੇ? ਉਹ ਖੇਤ ਪਾ ਕੇ ਜਾਂਦੇ ਹੁੰਦੇ ਨੇਗੇ, ਹਰਾ ਹੁਰਾ ਵੱਢਦੇ ਨੇਗੇ, ਇਹ ਧੋਣ ਵਾਲੇ ਸੀਗੇ, ਇਹ ਵੀ ਧੋ ਦੀ ਫੜ।
ਤੈਨੂੰ ਪਤਾ ਨਹੀਂ ਲੱਗਦਾ ਗਾ, ਪੰਜ ਵੱਜਦੇ ਨੇ, ਰੋਟੀ ਪਾਣੀ ਕਰਨਾਗਾ। ਕੀ ਪੜ ਕੇ ਤੂੰ ਜੱਜ ਲੱਗੇਂਗੀ? ਖੜੀ ਹੋ, ਦਾਲ ਪਾਣੀ ਕਰਨ ਵਾਲਾ ਪਿਆ। ਨਹੀਂ ਹੁਣ ਝਾੜੂ ਕੀ ਲੱਗੀ ਰਹੇਂਗੀ? ਸਾਰਾ ਦਿਨ ਲਾ ਦੇਣੀ ਆ। ਹਾਏ ਗੋਹਾ ਵੀ ਡੇਗਣਾਗਾ, ਜਲਦੀ ਜਲਦੀ ਹੱਥ ਚਲਾ ਲਾ।
ਕਿਉਂ ਇਹਦਾ ਉਹ ਕਦਾ ਨੀ ਉਹ ਪੀਤਾ ਗਾ? ਤੈਂ ਸਾਰਾ ਦਿਨ ਇਸੇ ਤੇ ਆਈ ਰਹਿੰਦੀ ਹੈਗੀ, ਤੂੰ ਵੀ ਹੱਥ ਲਾ ਲਿਆ ਕਰ ਕੋਈ।
ਚੁੱਪ ਕਰ, ਕਿਉਂ ਸਿਰ ਚੜਾਈ ਗਿਆ ਮੇਰੇ? ਕੰਮ ਖਾਤਰੀ ਲੈਂਦੀ ਐ।
ਉਹ ਵੱਡੀ ਨੂੰ ਵੀ ਕਹਦਿਆ ਕਰ ਕੁਛ ਨਾ ਕੁਛ, ਇਸੇ ਦਾ ਹੀ ਮਾਸ ਖਾਣਾ ਕਰ ਛੱਡਿਆ ਤੈਂ, ਤੈਨੂੰ ਸ਼ਰਮ ਨਹੀਂ ਆਉਂਦੀ?
ਬੋਲੀ ਚੱਲ, ਮੇਰੇ ਤਾਂ ਭੋਰਾ ਸਿਰ ਤੇ ਅਸਰ ਦਿੰਗਾ।
ਦੇਖੀ ਕੱਪੜੇ ਧੋਤੇ, ਕੋਈ ਚੱਜ ਵੱਲ ਲਾਇਆ ਇਹਨਾਂ ਦਾ। ਮੰਮੀ, ਮੰਮੀ, ਬਾਹਰ ਆਇਓ ਮਾੜਾ ਜਿਹਾ।
ਕੀ ਹੋਏਗਾ? ਕਾਹਤੋਂ ਰੌਲਾ ਪਾਇਆ?
ਦੇਖੀ ਮੰਮੀ, ਕੱਪੜੇ ਧੋਤੇ ਦੇਖ।
ਨਿਗਾਹ ਗਣਾ ਨੀ ਉਰੇ ਆ।
ਦਾਗ ਦੂਗ ਜਮੀ ਨਹੀਂ ਲਾਹੇ ਇਹਦੇ, ਦਾਗ ਦੂਗ ਜਮੀ ਲਾਇਆ, ਹੱਥ ਪੱਲਾ ਜਮੀ ਨਹੀਂ ਹਿਲਾਇਆ। ਐ ਵੀ ਕਰਦੇ ਹੁੰਦੇ ਨੇ, ਕੱਪੜੇ ਧੋਣ ਦਾ ਵੀ ਨਹੀਂ ਪਤਾ ਲੱਗਦਾ।
ਆ ਦੇਖੀ ਕੱਪੜੇ ਧੋਤੇ। ਤੈਨੂੰ ਕੁਛ ਸਿਖਾਇਆ ਨੀ ਤੇਰੀ ਮਾਂ ਨੇ? ਆਹੀ ਅਕਲ ਦਿੱਤੀ ਆ ਵੀ ਦਾਗ ਵੀ ਨਾ ਲਾਹੋ, ਬੇਅਕਲ।
ਮੰਮੀ, ਵੀਰਪਾਲ, ਮਾੜੀ ਮੋਟੀ ਸ਼ਰਮ ਕਰ ਲੋ, ਇਹਨੂੰ ਜਿਉਣ ਦੇ ਦਿਓ। ਕਿਉਂ ਇਹਦੇ ਮਗਰ ਪਈਓ? ਕਿਉਂ ਖਾਣੀ ਕੀਤੀ ਹੈ? ਇੱਕ ਤਾਂ ਮੰਮੀ ਤੂੰ ਇਹਨੂੰ ਪੇਕੇ ਨਹੀਂ ਜਾਣ ਦੀ, ਇੱਕੋ ਚੌਧਰੀ ਇਹਨੂੰ ਛੱਡ ਕੇ ਤੁਰ ਗਿਆ। ਹੁਣ ਇੱਥੇ ਤਾਂ ਇਹਨੂੰ ਚੈਨ ਨਾਲ ਜੀ ਲੈਣ ਦਿਓ।
ਆ ਕੱਪੜੇ ਦੇਖੀ, ਦਾਗ ਕਿੰਨੇ ਨੇਗੇ।
ਫੇਰ ਕੀ ਹੋ ਗਿਆ? ਖੇਤ ਵਾਲੇ ਕੱਪੜੇ ਆ ਇਹ, ਖੇਤ ਵਾਲੇ ਕੱਪੜੇ ਮੈਂ ਐਂ ਪਾ ਲੂੰਗਾ। ਜੇ ਦਾਗ ਖੇਤ ਵਾਲੇ ਕੱਪੜਿਆਂ ਤੇ ਹੀ ਹੁੰਦੇ ਨੇ, ਇਹ ਕੀ ਮੈਂ ਆਉਣ ਜਾਣ ਚ ਪਾਉਣੇ ਹੈਗੇ ਕਿਤੇ?
ਨਾ ਨਾ, ਤੂੰ ਵੀ ਬਾਹਲੀ ਹਮਦਰਦੀ ਕਰਾਉਣਾ ਇਹਦੀ।
ਸੋਨੂੰ ਬਾਹਲੀ ਤਰਸ ਆਉਂਦਾ, ਅਸੀਂ ਕੋਈ ਵੀ ਗੱਲ ਕਹਿ ਦਈਏ ਤੁਸੀਂ ਆ ਕੇ ਭੱਜ ਕੇ ਵਿੱਚ ਬੋਲਦੇ ਹੋਗੇ।
ਤਰਸ ਵਾਲੀ ਦੇ ਜੀ ਕੀ ਗੱਲ ਹੈ? ਮੈਂ ਰੱਬ ਤੋਂ ਡਰਦਾ, ਤੁਸੀਂ ਰੱਬ ਤੋਂ ਨਹੀਂ ਡਰਦੀਆਂ। ਆ ਕੱਪੜਿਆਂ ਦੇ ਮਾੜੇ ਮੋਟੇ ਦਾਗ ਰਹੇ ਆ, ਤੁਸੀਂ ਇਹਨੂੰ ਖਾਣੀ ਕਰ ਰੱਖਿਆ।
ਮੈਨੂੰ ਐਂ ਦੱਸ, ਅਸੀਂ ਕਿ ਇਹਦੇ ਗੋਲੀ ਮਾਰੀ ਹੈਗੀ? ਅਸੀਂ ਤਾਂ ਕੱਪੜੇ ਨੂੰ ਕਿਹਾ ਹੈਗਾ ਵੀ ਆਹ ਦੇਖ ਲੈ, ਤੇਰੇ ਕੱਪੜਿਆਂ ਤੋਂ ਦਾਗ ਨਹੀਂ ਲਹੇ। ਇਹਨੂੰ ਕੰਮ ਕੁੰਮ ਨਹੀਂ ਸਿਖਾਉਂਦੇ ਹੈਗੇ, ਇਹਦੀ ਮਾਂ ਤਾਂ ਨਹੀਂ ਸਿਖਾਈ।
ਮੰਮੀ ਨੇ ਤੈਨੂੰ ਕਹਿ ਤਾਂ ਦਿੱਤਾ ਵੀ ਇਹ ਖੇਤ ਵਾਲੇ ਕੱਪੜੇ ਨੇ, ਇਹਨਾਂ ਤੋਂ ਦਾਗ ਨਹੀਂ ਲਹਿੰਦੇ। ਉਰੇ ਫੜਾ, ਮੈਂ ਤਾਂ ਇਹੀ ਪਾ ਲੂੰਗਾ। ਤੁਸੀਂ ਇਹਨੂੰ ਕਿਉਂ ਤਪਾਈ ਜਾਂਦੇ ਹੋ? ਇਹਨੂੰ ਜਿਉਂ ਲੈਣ ਦੇ। gagan, ਤੂੰ ਅੰਦਰ ਜਾ ਭਾਈ। ਨਾ ਕੱਲੇ ਆਰਡਰ ਹੀ ਮਾਰੀ ਜਾਂਦੇ ਹੋ, ਤੁਸੀਂ ਵੀ ਕਰ ਲਓ ਕੋਈ ਕੰਮ। ਆਹ ਫੜ ਕੱਪੜੇ, ਉਦੋਂ ਤਾਂ ਨਹੀਂ ਦਾਗ ਲਏ, ਤੂੰ ਲਾ ਦੇ।
ਹੁਣ ਮੈਨੂੰ ਤਾਂ ਲਾਉਣੀ ਪੈਣਗੇ, ਸੋਨੂੰ ਬਾਹਲੀ ਉਹਦੀ ਹਮਦਰਦੀ ਆਉਂਦੀ ਹੈਗੀ।
ਹੈਲੋ, ਹਾਂਜੀ, ਠੀਕ ਹੋ ਤੁਸੀਂ? ਕੱਲ ਹਾਂ ਕੱਲ ਤੁਸੀਂ ਫੋਨ ਹੀ ਨਹੀਂ ਕੀਤਾ।
ਉਹਨਾਂ ਬੜਾ ਨੀ, ਮੈਂ ਗੱਲ ਕਰਾਂ। ਹੈਲੋ, ਹੋਰ ਪੁੱਤ ਠੀਕ ਆ? ਹਾਂ ਪੁੱਤ, ਸਾਰੇ ਠੀਕ ਠਾਕ। ਹੋਰ ਕੰਮ ਕੁੰਮ ਵਧੀਆ ਚੱਲਦਾ ਆਪਣਾ? ਹੋਰ ਚੱਲ। ਹਾਂ ਪੁੱਤ, ਸਾਰੇ ਠੀਕ ਠਾਕ। ਰੋਟੀ ਪਾਣੀ ਖਾ ਲਿਆ? ਠੀਕ ਆ ਪੁੱਤ। ਉਹ ਤਾਂ ਥੋੜਾ ਜਿਹਾ ਕੰਮ ਕਰਨ ਵਾਲਾ ਪਿਆ ਸੀ, ਫਿਰ ਉਹ ਰੋਟੀ ਖਾਣ ਲੱਗੂਗੀ, ਤਾਂ ਕਰਕੇ ਫੇਰ ਗੱਲ ਕਰ ਲੂਗੀ। ਚੱਲ ਫੇਰ ਕਰ ਲੂ ਪੁੱਤ, ਮੈਂ ਕਹਿ ਦੂੰ ਉਹਨੂੰ। ਠੀਕ ਆ ਪੁੱਤ।
ਚੱਲ ਚੰਗਾ ਵੀ, ਮੈਂ ਜਾਨਾ।
ਜਾਨਾ ਪੁੱਤ?
ਤੂੰ ਹੈ ਜਗ੍ਹਾ ਤੋਂ ਬੈਠੀ ਆ, ਕੀ ਗੱਲ ਹੋ ਗਈ?
ਪੁੱਤ, ਮੈਨੂੰ ਤਾਂ gagan ਦਾ ਬਾਹਲਾ ਫਿਕਰ ਲੱਗਿਆ ਪਿਆ ਗਾ, ਰਾਤ ਨੂੰ ਜਮਾਂ ਨੀਂਦ ਨਹੀਂ ਆਉਂਦੀ ਹੈਗੀ। gagan ਤਾਂ ਨਾ ਆਪਣੀ ਬਾਹਲੀ ਔਖੀ ਹੈਗੀ, ਤੰਗ ਕਰਦੇ ਨੇ ਉਹਨੂੰ, ਨਾ ਉਹਦੀ ਸੱਸ ਉਰੇ ਆਉਣ ਦਿੰਦੀ ਹੈ ਉਹਨੂੰ।
ਹਾਂ ਮੰਮੀ, ਜਦੋਂ ਜਾਂਦੇ ਹਾਂ ਆਪਾਂ gagan ਉਦਾਸ ਜੀ ਤਾਂ ਹੁੰਦੀ ਆ। ਮੈਂ ਤੈਨੂੰ ਕਿਹਾ ਤਾਂ ਹੈਗਾ ਸੀਗਾ ਵੀ ਆਪਾਂ ਕੋਈ ਨੌਕਰੀ ਵਾਲਾ ਮੁੰਡਾ ਲੱਭ ਲੈਂਦੇ gagan ਵਾਸਤੇ, ਤੂੰ ਤਾਂ ਮੰਨੀ ਨਹੀਂ ਮੇਰੀ। ਉਦੋਂ ਮਾਮੇ ਪਿੱਛੇ ਲੱਗ ਕੇ ਹੁਣ gagan ਦੀ ਜ਼ਿੰਦਗੀ ਖਰਾਬ ਕਰਤੀ ਤੂੰ।
ਪੁੱਤ, ਤੈਨੂੰ ਲੱਗਦਾ ਹੈਗਾ ਵੀ Gogi gagan ਨੂੰ ਬਾਹਰ ਲੈ ਜੂਗਾ?
ਮੰਮੀ, ਉਹਦੀ ਸੱਸ ਪੇਕੀ ਤਾਂ ਉਹਨੂੰ ਆਉਣ ਨਹੀਂ ਦਿੰਦੀ, ਬਾਹਰ ਕਿੱਥੋਂ ਤੋਰ ਦੂਗੀ? ਕੋਈ ਨਹੀਂ, ਮੈਂ ਕੱਲ੍ਹ ਪਰਸੋਂ ਨੂੰ ਜਾਊਂਗਾ, ਮੈਂ gagan ਨੂੰ ਲੈ ਕੇ ਆਊਂ, ਚਾਹੇ ਲੜ ਕੇ ਲੈ ਕੇ ਆਉਣਾ ਪੈ ਜੇ।
ਨਾ ਪੁੱਤ, ਆਪਾਂ ਲੜਨਾ ਨਹੀਂ ਹੈਗਾ, ਕੁੜੀਆਂ ਵਾਲੇ ਤਾਂ ਨੀਵੇਂ ਹੁੰਦੇ ਨੇ, ਆਪਾਂ ਤਾਂ ਨੀਵੇਂ ਹੋ ਕੇ ਰਹਿਣਾ ਪਊਗਾ।
ਨਾ ਮੰਮੀ, ਜੇ ਆਪਾਂ ਕੁੜੀ ਵਾਲੇ ਆ ਤਾਂ ਆਪਾਂ ਆਪਣੀ ਕੁੜੀ ਨੂੰ ਮਰਵਾ ਲਈਏ? ਨਾਲੇ ਉਹਦੀ ਸੱਸ ਤਾਂ ਮੈਨੂੰ ਬਾਹਲੀ ਬੁਰੀ ਲੱਗਦੀ ਐ, ਉਹਨੇ ਜਾਣ ਕੇ ਭੇਜਿਆ Gogi ਨੂੰ ਬਾਹਰੇ।
ਪੁੱਤ, ਉਹ ਤਾਂ ਆਪਣੀ ਕੁੜੀ ਤੋਂ ਪਤਾ ਨਹੀਂ gagan ਤੋਂ ਕਿੰਨਾ ਕੁ ਕੰਮ ਕਰਾਉਂਦੇ ਹੋਣਗੇ। ਜਠਾਣੀ ਤਾਂ ਬਹਾਨਾ ਲਾ ਕੇ ਪੈ ਜਾਂਦੀ ਹੈ, ਆਖੇ ਮੇਰੀ ਤਾਂ ਦਵਾਈ ਚੱਲਦੀ ਹੈ।
ਚੱਲ ਕੋਈ ਨਾ ਮੰਮੀ, ਤੂੰ ਫਿਕਰ ਨਾ ਕਰ, ਮੈਂ ਐਤਵਾਰ ਨੂੰ ਜਾਊਂਗਾ, gagan ਨੂੰ ਲੈ ਕੇ ਆਊਂਗਾ। ਮੈਂ ਲੇਟ ਹੋਈ ਜਾਂਦਾ, ਮੈਂ ਜਾਂਦਾ ਡਿਊਟੀ ਤੇ ਫਿਰ। ਚੱਲ ਠੀਕ ਹੈ ਮੰਮੀ।
ਚੰਗਾ, ਵਗ ਵਗ ਜਾ ਪੁੱਤ, ਜਿਉਂਦਾ ਰਹਿ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਪੁੱਤ। ਤੂੰ ਭਲਾ gagan ਦੀ ਸਹੇਲੀ ਨਹੀਂ ਹੈਗੀ?
ਹਾਂਜੀ, ਮੈਂ gagan ਦੀ ਸਹੇਲੀ ਹੋਈ ਹੈਗੀ। ਮੈਨੂੰ ਉਹਦਾ ਨੰਬਰ ਹੀ ਦੇ ਦਿਓ, ਮੇਰੇ ਲਵੇ ਉਹਦਾ ਨੰਬਰ ਨਹੀਂ ਹੈਗਾ।
ਅੱਛਾ,
ਮੇਰਾ ਗੱਲ ਕਰਨ ਨੂੰ ਬੜਾ ਜੀ ਕਰਦਾ ਉਹਦੇ ਨਾਲ।
ਉਹ ਪੁੱਤ ਨਾ ਐਤਵਾਰ ਨੂੰ ਲ- ਗੁਰੀ ਲੈਣ ਜਾਊਗਾ ਉਹਨੂੰ ਹੈ, ਉਦੋਂ ਤੂੰ ਉਹਨੂੰ ਮਿਲੀ ਲਈ ਆਊਗੀ ਉਹ।
ਅੱਛਾ ਜੀ। ਠੀਕ ਹੈ ਚਾਚੀ ਜੀ, ਨਾਲੇ ਮੈਂ gagan ਨੂੰ ਮਿਲ ਜੂੰਗੀ, ਨਾਲੇ ਮੈਂ ਉਹ ਤੋਂ ਨੰਬਰ ਲੈ ਜੂੰਗੀ ਉਹਦਾ।
ਸੁਮਨ, ਤੂੰ ਕਦੋਂ ਆਈ ਸੀ ਪੁੱਤ? ਮੈਂ ਤਾਂ ਤੈਨੂੰ ਦੇਖ ਕੇ ਤੇਰੇ ਮਗਰ ਮਗਰ ਹੀ ਤੁਰੀ ਆਈ।
ਮੈਨੂੰ ਤਾਂ ਆਂਟੀ ਹਫਤਾ ਹੋ ਗਿਆ ਆਈ ਨੂੰ।
ਜਿਹੜਾ ਸ਼ਿੰਦਰੇ ਮੈਂ ਸਾਕ ਕਰਾਉਂਦੀ ਸੀ ਆਪਣੀ gagan ਨੂੰ ਭੈਣੇ, ਉਹ ਮੈਂ ਇਹਨੂੰ ਕਰਾਤਾ ਸੀਗਾ। ਦੇਖ ਲੈ, ਹੁਣ ਸੁੱਖ ਨਾਲ ਇਹ ਪੱਕੀ ਹੋ ਗਈ। ਦੇਖ ਭੈਣੇ, ਕਿੰਨਾ ਵਧੀਆ ਮੁੰਡਾ ਮਿਲਿਆ, ਸੁੱਖ ਨਾਲ ਸੁਖੀ ਵੱਸਦੀ ਹੈ। ਹੋਰ ਆਪਣੀ gagan ਦਾ ਕੀ ਹਾਲ ਹੈ?
ਉਹ ਵੀ ਠੀਕ ਹੈ ਭੈਣੇ।
ਮੈਂ ਵੀ ਆਂਟੀ ਆਉਂਦੀ ਸੀ ਤੁਹਾਡੇ ਘਰੇ ਮਿਲਣ, ਮੈਂ ਕਿਹਾ ਚੱਲ ਮੈਂ ਪਹਿਲਾਂ gagan ਦਾ ਨੰਬਰ ਲੈ ਜਾ।
ਹਾਂ ਸੁਮਨ, ਆ ਚੱਲ ਫਿਰ ਪੁੱਤ, ਆਪਣੇ ਘਰੇ ਚੱਲੀਏ।
ਬਹਿ ਜਾ ਪੁੱਤ, ਮੈਂ ਚਾਹ ਕਰਕੇ ਲਿਆਉਣੀ ਆ। ਭੈਣੇ, ਤੂੰ ਵੀ ਪੀ ਜੀ, ਬਹਿ ਜਾ।
ਨਹੀਂ ਨਹੀਂ ਚਾਚੀ, ਚਾਹ ਤਾਂ ਮੈਂ ਪੀ ਕੇ ਆਈ ਸੀ। ਜਿੱਦੇ ਹੁਣ gagan ਆਈ ਮੈਨੂੰ ਦੱਸ ਦਿਓ।
ਕੋਈ ਨਾ ਪੁੱਤ, ਦੱਸ ਦਾਂਗੇ।
ਠੀਕ ਹੈ ਜੀ।
ਜੇ ਮੈਂ gagan ਦਾ ਰਿਸ਼ਤਾ ਕਰਦਾ ਸੀ, ਉਹ ਵੀ ਬਾਹਰੋਂ ਆਉਂਦੀ, ਪੱਕੀ ਹੋ ਜਾਂਦੀ, ਰੱਬ ਜਵਾਕ ਦੇ ਦਿੰਦਾ ਉਹਨੂੰ, ਸੌਖੀ ਹੋ ਜਾਂਦੀ ਆਪਦੇ ਘਰੇ। ਹੁਣ ਕੀ ਬਣਦਾ? ਸਾਲ ਹੋ ਗਿਆ ਵਿਆਹ ਨੂੰ, ਜਵਾਕ ਤਾਂ ਕੀ, ਉਹ ਤਾਂ ਜਵਾਕੜੀ ਆਪ ਹੀ ਰੁਲ ਗਈ। ਪੁੱਤ, ਸੁਮਨ ਆਈ ਤੀਗੀ।
ਕਿਹੜੀ ਸੁਮਨ ਮੰਮੀ?
ਉਹ gagan ਦੀ ਸਹੇਲੀ ਆਪਣੀ ਦੀ। ਉਹ ਨਾ ਜਿਹੜਾ ਤੇਰੀ ਚਾਚੀ gagan ਦਾ ਰਿਸ਼ਤਾ ਕਰਾਉਂਦੀ ਤੀ ਬਾਹਰਲੇ ਮੁੰਡੇ ਨੂੰ, ਉਹ ਸੁਮਨ ਦਾ ਕਰਾਤਾ ਤੀ ਉਹਨੇ, ਹੁਣ ਉਹ ਬਾਹਰੋਂ ਆਈ ਹੈਗੀ।
ਹੂੰ। ਅੱਛਾ, ਕੀ ਕਹਿੰਦੀ ਸੀ ਫਿਰ ਉਹ?
ਉਹ gagan ਦਾ ਨੰਬਰ ਪੁੱਛਦੀ ਤੀ, ਕਹਿੰਦੀ ਨੰਬਰ ਦੇ ਉਦੋਂ ਮੈਨੂੰ, ਮੈਂ ਗੱਲ ਕਰ ਲਿਆ ਕਰੂੰਗੀ। ਮੈਂ ਕਿਹਾ ਕੋਈ ਨਾ, ਉਹ ਆਊਗੀ ਉਦੋਂ ਹੀ ਤੂੰ, ਮੈਂ ਕਿਹਾ ਨੰਬਰ ਲੈ ਲਈ, ਨਾਲੇ ਮਿਲ ਲਈ ਉਹਨੂੰ।
ਅੱਛਾ ਮੰਮੀ, ਬਾਹਰੋਂ ਆ ਗਈ ਉਹ?
ਉਹ ਤਾਂ ਪੱਕੀ ਹੋ ਗਈ ਪੁੱਤ, ਨਾਲੇ ਮੁੰਡਾ ਉਹਦਾ ਸਾਲ ਦਾ ਹੋ ਗਿਆ।
ਅੱਛਾ ਮੰਮੀ, ਚਾਚੀ ਨੇ ਸਾਕ ਕਰਾਤਾ ਸੀ ਹੈਂ ਉਹਨੂੰ?
ਹੋਰ ਉਸੇ ਮੁੰਡੇ ਨੂੰ ਕਰਾਤਾ ਸੀ ਜਿਹੜਾ ਆਪਾਂ ਨੂੰ ਦੱਸ ਪਾਉਂਦੀ ਤੀ।
ਚੱਲ ਵਧੀਆ, ਕਿਸੇ ਦੀ ਧੀ ਭੈਣ ਸੌਖੀ ਵੱਸਦੀ ਹੈਗੀ।
ਹੋਰ
ਨਾਲੇ ਤੂੰ ਐ ਉਦਾਸ ਜੀ ਕਾਹਤੋਂ ਇੰਨੀ?
ਜੇ ਪੁੱਤ ਆਪਾਂ gagan ਦਾ ਸਾਕ ਕਰ ਦਿੰਦੇ ਇਸੇ ਮੁੰਡੇ ਨੂੰ, ਉਹ ਵਧੀਆ ਸੌਖੀ ਵੱਸਦੀ, ਨਾਲੇ ਬਾਹਰੋਂ ਆਉਂਦੀ, ਨਾਲੇ ਉਹਨੂੰ ਵੀ ਰੱਬ ਜਵਾਕ ਦੇ ਦਿੰਦਾ। ਹੁਣ gagan ਨੂੰ ਤਾਂ ਪੁੱਤ ਸਾਲ ਹੋ ਗਿਆ, ਉਹਨਾਂ ਦੇ ਕੰਮਾਂ ਧੰਦਿਆਂ 'ਚ ਹੀ ਰੁਲ ਗਈ ਉਹ ਤਾਂ।
ਚੱਲ ਅੰਮੀ, ਤੂੰ ਰੋ ਨਾ, ਮੈਂ ਜਾਨਾ, ਕੱਲ੍ਹ ਨੂੰ ਲੈ ਕੇ ਆਉਂਗਾ gagan ਨੂੰ।
ਜੇ ਪੁੱਤ ਫੋਨ ਕਰਦੀਆਂ ਤਾਂ ਵੀ ਉਹ ਜਵਾਕੜੀ ਮੈਨੂੰ ਕੁਛ ਨਹੀਂ ਦੱਸਦੀ ਹੈਗੀ। ਉਹਦੀ ਸੱਸ ਹੈ ਤਾਂ ਸਿਰ ਤੇ ਚੜ੍ਹ ਕੇ ਖੜ ਜਾਂਦੀ ਹੈ ਉਹਦੇ, ਗੱਲ ਵੀ ਨਹੀਂ ਕਰਨ ਦਿੰਦੀ, ਢਿੱਡ ਵੀ ਨਹੀਂ ਫਰੋਲਣ ਦਿੰਦੀ ਪੁੱਤ। ਉਹ ਤਾਂ ਪੁੱਤ ਬਾਹਲੀ ਜਾਨ ਔਖੀ ਹੈ, ਕਿਤੇ ਜੀ ਨਹੀਂ ਲੱਗਦਾ ਹੈਗਾ। ਹੁਣ ਤੂੰ ਕੱਲ ਨੂੰ ਲੈ ਕੇ ਆਈ ਉਹਨੂੰ।
ਮੰਮੀ, ਮੈਂ ਲੈ ਆਉਂਗਾ, ਪਹਿਲਾਂ ਤੂੰ ਚੁੱਪ ਕਰ। ਮੈਂ ਤੈਨੂੰ ਕਹਿ ਤਾ ਨਾ ਵੀ ਕੱਲ੍ਹ ਨੂੰ ਮੈਂ ਜਾਊਂਗਾ, ਕੱਲ੍ਹ ਨੂੰ ਐਤਵਾਰ ਮੈਂ ਆਪੇ ਲਿਆਊਂ।
ਬਸ ਕੱਲ ਨੂੰ ਲਿਆਈ ਫਿਰ।
ਦਵਾਈ ਲੈ ਲਈ ਕੁੜੇ?
ਨਹੀਂ ਮੰਮੀ, ਲੈਤੀ ਨਹੀਂ।
ਦਵਾਈ ਲੈ ਲਾ, ਕੰਮ ਸਾਰੀ ਪਿਆਗਾ।
ਮੰਮੀ, ਤੁਸੀਂ ਤਾਂ ਕਹਿੰਦੇ ਸੀ ਮੈਂ gagan ਨੂੰ ਉਠਾਉਣੀ ਆ ਜਾ ਕੇ ਵੀ ਕੰਮ ਕਰ ਲੂ, ਉੱਠੀ ਤਾਂ ਹੈ ਨਹੀਂ ਹਜੇ।
ਮੈਂ ਕਹਿ ਕੇ ਆਈ ਆ, ਜਾ ਕੇ ਤੂੰ ਦੇਖ ਲੈ।
ਉਠਾਉਣੀ ਆ ਮੈਂ ਜਾ ਕੇ। gagan, gagan, ਐ ਪੈ ਕੇ ਨਹੀਂ ਸਰਦਾ ਭਾਈ, ਖੜੀ ਹੋ, ਕੰਮ ਕਰ ਲੈ।
ਦੀਦੀ, ਮੇਰਾ ਨਾ ਸਿਰ ਭਾਰੀ ਹੋਇਆ ਪਿਆ ਅੱਜ, ਤੁਸੀਂ ਕਰ ਲਓ ਕੰਮ।
ਨਾ ਅੱਛਾ, ਹੁਣ ਤੂੰ ਮੇਰੇ ਤੇ ਆਰਡਰ ਮਾਰੇਂਗੀ ਵੀ ਕੰਮ ਕਰ ਲੈ? ਚੱਲ ਖੜੀ ਹੋ, ਝਾੜੂ ਲਾ ਜਾ ਕੇ ਬਾਹਰ, ਚੱਲ। ਪਏਗੀ ਮੌਜ ਨਾਲ। ਨਾ ਕੰਮ ਤਾਂ ਸਾਰੇ ਕਰਨ ਵਾਲੇ ਪਏ ਨੇ, ਜਾਂ ਝਾੜੂ ਲਾ ਲੈ, ਚੱਲ।